ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Majha Malwa Special. ਅੱਜ ਗੱਲ ਕਰਾਂਗੇ ਮਾਲਵਾ ਸਪੈਸ਼ਲ। ਅੱਜ ਪਾਵਾਂਗੇ ਟਿੱਬਿਆਂ ਦੀ ਬਾਤ, ਜਿੱਥੇ ਆਇਆ ਸਮੁੰਦਰੀ ਜਹਾਜ਼। ਗਰਮੀ ਦੇ ਵਿੱਚ ਹੋ ਗਈ ਨਰਮੀ, ਜਾਗ ਪਏ ਉਸ ਥਾਂ ਦੇ ਭਾਗ। ਹਰ ਜ਼ੁਬਾਨ 'ਤੇ ਉਸ ਦੀ ਰਾਏ, ਅੱਜ ਜਾਣਾਂਗੇ ਆਖਿਰ ਹੈ ਕੀ punjoy। ਹਾਂਜੀ, ਅੱਜ ਤੁਹਾਨੂੰ ਦੱਸਾਂਗੇ punjoy ਬਾਰੇ, ਜੋ ਕਿ ਅੱਜ ਕੱਲ੍ਹ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਆ, ਜਿਸ ਨੂੰ ਤੁਸੀਂ ਪੰਜਾਬ ਦਾ ਡਿਜ਼ਨੀਲੈਂਡ ਵੀ ਕਹਿ ਸਕਦੇ ਹੋ। ਇਹ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਵਾਟਰ ਪਾਰਕ ਹੈ। ਇਸ ਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਡਿਟੇਲ ਵਿੱਚ ਦੇਵਾਂਗੇ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਸ਼ੁਰੂ ਕਰਦੇ ਹਾਂ। ਇਸ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਇਸ ਦੀ ਲੋਕੇਸ਼ਨ ਹੈਗੀ ਹੈ ਜ਼ਿਲ੍ਹਾ ਬਠਿੰਡਾ, ਭੁੱਚੋ ਮੰਡੀ ਦੇ ਕੋਲ ਲਹਿਰਾ ਬੇਗਮ ਦੇ ਵਿੱਚ ਇਹ ਬਣਿਆ ਆ। ਲਗਭਗ 20 ਏਕੜ ਦੇ ਵਿੱਚ ਬਣਿਆ ਇਹ ਬਹੁਤ ਹੀ ਵਿਸ਼ਾਲ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਵਾਟਰ ਪਾਰਕ ਹੈ। ਸਭ ਤੋਂ ਪਹਿਲਾਂ ਟਿਕਟ ਬੁਕਿੰਗ ਬਾਰੇ ਗੱਲ ਕਰਦੇ ਹਾਂ। ਇੱਥੋਂ ਦੀ ਜਿਹੜੀ ਟਿਕਟ ਆ ਉਹ ਹੈਗੀ ਆ 1299 ਰੁਪਏ, ਜਿਸ ਦੇ ਵਿੱਚ ਤੁਹਾਨੂੰ 500 ਰੁਪਏ ਐਕਸਟਰਾ ਦੇਣੇ ਪੈਣਗੇ, ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਲਗਭਗ 300 ਰੁਪਇਆ ਰਿਫੰਡੇਬਲ ਹੋਊਗਾ, ਮਤਲਬ ਕਿ ਤੁਹਾਨੂੰ ਉਹ ਵਾਪਸ ਕਰ ਦਿੱਤਾ ਜਾਊਗਾ। 1299 ਦੇ ਵਿੱਚ ਤੁਹਾਨੂੰ ਕੀ ਕੀ ਸਹੂਲਤਾਂ ਮਿਲਣਗੀਆਂ? ਤੁਸੀਂ ਸਾਰੇ ਦਿਨ ਲਈ ਆਪਣੀ ਫੈਮਿਲੀ ਨਾਲ ਉੱਥੇ ਇੰਜੋਏ ਕਰ ਸਕਦੇ ਹੋ। ਤਰ੍ਹਾਂ ਤਰ੍ਹਾਂ ਦੀ ਅਟਰੈਕਸ਼ਨਸ, ਮੀਨਸ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਤੋਂ ਤੁਸੀਂ ਉੱਥੇ ਇੰਜੋਏ ਕਰੋਗੇ, ਜਿਸ ਦੇ ਵਿੱਚ ਵਾਟਰ ਪਾਰਕ, ਗੇਮਸ, ਬੱਚਿਆਂ ਲਈ ਗੇਮਸ, ਅਡਲਟਸ ਮਤਲਬ ਵੱਡਿਆਂ ਲਈ ਜਿਹੜੀਆਂ ਹੈਗੀਆਂ ਨੇ ਥ੍ਰਿਲਿੰਗ ਟਾਈਪਸ ਗੇਮਸ ਉੱਥੇ ਬਣੀਆਂ ਹੋਈਆਂ ਨੇਗੀਆਂ। ਤੁਸੀਂ ਇਹਨਾਂ ਦੀ ਟਿਕਟ ਔਨਲਾਈਨ ਵੀ ਬੁੱਕ ਕਰਵਾ ਸਕਦੇ ਹੋ। ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਦਿਖਾਏ ਜਾਣਗੇ, ਜਿਸ ਦੇ ਉੱਪਰ ਤੁਸੀਂ ਫੋਨ ਕਰਕੇ ਜਾਂ ਇਹਨਾਂ ਦੀ ਵੈਬਸਾਈਟ ਤੋਂ ਤੁਸੀਂ ਜਿਹੜੀ ਹੈਗੀ ਆ ਔਨਲਾਈਨ ਟਿਕਟ ਵੀ ਬੁੱਕ ਕਰ ਸਕਦੇ ਹੋ। ਜਦੋਂ ਆਪਾਂ ਸਾਰਾ ਦਿਨ ਕਿਤੇ ਘੁੰਮਦੇ ਫਿਰਦੇ ਹਾਂ, then obviously ਸਾਨੂੰ ਭੁੱਖ ਵੀ ਲੱਗਦੀ ਆ, ਤਾਂ ਗੱਲ ਕਰਾਂਗੇ ਖਾਣ ਪੀਣ ਬਾਰੇ। ਇਹਨਾਂ ਦੇ ਵਾਟਰ ਪਾਰਕ ਦੇ ਵਿੱਚ ਰੈਸਟੋਰੈਂਟ ਵੀ ਬਣਿਆ ਹੋਇਆ ਆ, ਜਿੱਥੇ ਤੁਸੀਂ ਖਾ ਪੀ ਸਕਦੇ ਹੋ। 1299 ਦੇ ਵਿੱਚ ਹੀ ਤੁਹਾਨੂੰ ਲੰਚ ਦਿੱਤਾ ਜਾਂਦਾ ਆ, ਜਿਸ ਦੀ ਟਾਈਮਿੰਗ ਜਿਹੜੀ ਰਹਿੰਦੀ ਆ ਉਹ 1 ਤੋਂ 4 ਰਹਿੰਦੀ ਆ। 1 ਤੋਂ 4 ਦੇ ਵਿੱਚ ਤੁਹਾਨੂੰ ਖਾਣਾ ਮਿਲੇਗਾ। ਖਾਣੇ ਵਿੱਚ ਤੁਹਾਨੂੰ ਸਨੈਕਸ ਜਿੱਦਾਂ ਫਰੈਂਚ ਫਰਾਈਜ਼, ਬਰਗਰ, ਨੂਡਲਸ, ਇਹ ਚੀਜ਼ਾਂ ਜੋ ਬੱਚੇ ਬਹੁਤ ਪਸੰਦ ਕਰਦੇ ਨੇ, ਬੱਚਿਆਂ ਵਾਸਤੇ ਅਤੇ ਤੁਹਾਡੇ ਵਾਸਤੇ ਵੀ ਨੇ। ਉਸ ਤੋਂ ਜ਼ਿਆਦਾ ਹੈਗਾ ਆ ਬਫੇ ਸਿਸਟਮ। ਬਫੇ ਸਿਸਟਮ ਦਾ ਮਤਲਬ ਹੈਗਾ ਆ ਤੁਸੀਂ ਜਿੰਨੀ ਕੁਆਂਟਿਟੀ ਦੇ ਵਿੱਚ, ਜਿੰਨੀ ਮਾਤਰਾ 'ਚ ਖਾਣਾ ਖਾਣਾ ਚਾਹੁੰਦੇ ਹੋ, ਤੁਸੀਂ ਖਾ ਸਕਦੇ ਹੋ, ਜਿਸ ਦੇ ਵਿੱਚ ਤੁਹਾਨੂੰ ਪ੍ਰੋਪਰ ਲੰਚ ਜਿਹੜਾ ਹੈਗਾ ਪ੍ਰੋਵਾਈਡ ਕੀਤਾ ਜਾਊਗਾ, ਜਿਸ ਦੇ ਵਿੱਚ ਸਬਜ਼ੀ, ਰੋਟੀ, ਦਹੀਂ ਵਗੈਰਾ ਜੋ ਤੁਹਾਨੂੰ ਉੱਥੇ ਮਿਲੇਗਾ। ਇਹ ਜਿਹੜਾ ਹੈਗਾ ਆ ਇਹ ਇਹਨਾਂ ਦੀ ਟਿਕਟ ਦੇ ਵਿੱਚ ਹੀ ਤੁਹਾਨੂੰ ਮਿਲੇਗਾ। ਇਸ ਦੇ ਲਈ ਤੁਹਾਨੂੰ ਖਾਣੇ ਦੇ ਜਿਹੜੇ ਹੈਗੇ ਨੇ ਉਹ ਐਕਸਟਰਾ ਜਾਂ ਇਸ ਤੋਂ ਇਲਾਵਾ ਕੁਝ ਪੇ ਕਰਨ ਦੀ ਲੋੜ ਨਹੀਂ ਹੈਗੀ। ਖਾਣੇ ਦਾ ਤੁਹਾਨੂੰ ਪੈਸੇ ਉੱਥੇ ਨਹੀਂ ਦੇਣੇ ਪੈਣਗੇ।
ਅਸਲ ਵਿੱਚ punjoy ਦੇ ਅੰਦਰ ਕੀ ਕੀ ਮੌਜੂਦ ਹੈ? ਤੁਸੀਂ ਇੱਥੇ ਬਣੀ ਸੁਸਤ ਨਦੀ ਅਤੇ ਲਹਿਰ ਪੂਲ ਵਿੱਚ ਗੋਤੇ ਲਗਾ ਕੇ ਗਰਮੀ ਵਿੱਚ ਠੰਡਕ ਦਾ ਨਜ਼ਾਰਾ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਚੰਨ ਦੀ ਯਾਤਰਾ ਕਰਵਾਈ ਜਾਵੇਗੀ, ਮਤਲਬ ਤੁਹਾਨੂੰ ਸੱਚਮੁੱਚ ਦੇ ਚੰਦ ਵਰਗਾ ਮਾਹੌਲ ਜਿਹੜਾ ਉੱਥੇ ਦਿੱਤਾ ਜਾਵੇਗਾ। ਇਹਨਾਂ ਦੀਆਂ ਸਹੂਲਤਾਂ ਵਿੱਚ ਚੰਨ ਦੀ ਯਾਤਰਾ, ਮਤਲਬ ਸੱਚਮੁੱਚ ਹੀ ਤੁਹਾਨੂੰ ਚੰਨ ਵਰਗਾ ਮਾਹੌਲ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਭੂਤ ਬੰਗਲਾ, ਜੰਗਲ, ਕੰਧ ਟੱਪਣਾ, ਰੱਸੀ ਨਾਲ ਚੜ੍ਹਾਈ ਕਰਨਾ, ਇਹ ਸਾਰੀਆਂ ਗਤੀਵਿਧੀਆਂ ਤੁਸੀਂ ਆਪਣੇ ਬੱਚਿਆਂ ਨੂੰ ਉੱਥੇ ਕਰਵਾ ਸਕਦੇ ਹੋ ਜਾਂ ਆਪ ਵੀ ਕਰ ਸਕਦੇ ਹੋ। ਜਿਸ ਦਾ ਨਾਮ ਹੀ punjoy ਹੈ, ਤਾਂ ਇੰਜੋਏ ਤਾਂ ਉੱਥੇ ਹੋਵੇਗਾ ਹੀ ਹੋਵੇਗਾ। ਇਸ ਤੋਂ ਇਲਾਵਾ ਗਰਮੀ ਦੇ ਵਿੱਚ ਠੰਡਕ ਦਾ ਨਜ਼ਾਰਾ, ਕਿਉਂਕਿ ਜਿਹੜੀ ਜਗ੍ਹਾ ਬਣੀ ਹੈ ਉਹਦੇ ਆਲੇ ਦੁਆਲੇ ਸਾਰੇ ਕਿਤੇ ਤੁਹਾਨੂੰ ਪਾਣੀ ਹੀ ਪਾਣੀ ਮਿਲੇਗਾ। ਤੁਸੀਂ ਆਪਣਾ ਜਨਮ ਦਿਨ ਵੀ ਇੱਥੇ ਮਨਾ ਸਕਦੇ ਹੋ, ਕਿਉਂਕਿ ਇੱਥੇ ਪਾਰਟੀ ਕਰਨ ਦਾ ਪ੍ਰਬੰਧ ਵੀ ਇਹਨਾਂ ਦੁਆਰਾ ਕੀਤਾ ਗਿਆ ਹੈ। ਇਹਨਾਂ ਦੀਆਂ ਸਹੂਲਤਾਂ ਵਿੱਚ ਚੰਨ ਦੀ ਯਾਤਰਾ, ਮਤਲਬ ਸੱਚਮੁੱਚ ਹੀ ਤੁਹਾਨੂੰ ਚੰਨ ਵਰਗਾ ਮਾਹੌਲ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਇਸ ਤਰ੍ਹਾਂ ਦੀਆਂ ਨਵੀਂ ਜਾਣਕਾਰੀ ਭਰਪੂਰ ਵੀਡੀਓਜ਼ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Majha Malwa Special। ਧੰਨਵਾਦ।